ਜੈ ਭੀਮ ਸਾਥੀਓ, Equality and Justice Patiala YouTube channel ਤੋਂ ਮੈਂ ਇੰਜੀਨੀਅਰ Hardip Singh Chumber ਅੱਜ ਦੀ ਵੀਡੀਓ ਵਿੱਚ ਤੁਹਾਡੇ ਲਈ ਇੱਕ ਨਵੀਂ ਜਾਣਕਾਰੀ ਨੂੰ ਸਾਂਝੀ ਕਰ ਰਿਹਾ ਹਾਂ। ਇਸ ਦਾ ਵਿਸ਼ਾ ਹੈ ਨਾਰੀ ਮੁਕਤੀ ਦਾਤਾ ਡਾ. ਅੰਬੇਡਕਰ, ਜਿਸ ਨੂੰ ਉਸ ਦੇ ਸੰਘਰਸ਼ ਅਤੇ ਕੰਮਾਂ ਦਾ ਸਨਮਾਨ ਭਾਰਤ ਦੀ ਨਾਰੀ ਨੂੰ ਕਰਨਾ ਬਣਦਾ ਹੈ। ਇਹ ਵੀਡੀਓ ਕਰਨਲ ਪ੍ਰਿਥਵੀ ਰਾਜ ਕੁਮਾਰ ਦੀ ਲਿਖਤ, ਜਿਹੜੀ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਭਾਸ਼ਨ ਅਤੇ ਲਿਖਤਾ ਅਤੇ ਹੋਰ ਕਈਆਂ ਖਾਸ ਕਿਤਾਬਾਂ ਵਿੱਚੋਂ ਇਕੱਤਰ ਕੀਤੇ ਖਾਸ ਚੋਣਵੇਂ ਅੰਸਾਂ ਨੂੰ ਇਕੱਤਰ ਕਰਕੇ ਤਿਆਰ ਕੀਤੀ ਗਈ ਹੈ। ਕੁਮਾਰ ਸਾਹਿਬ ਨੇ ਬਾਬਾ ਸਾਹਿਬ ਦਾ ਭਾਰਤੀ ਔਰਤਾਂ ਲਈ ਬਰਾਬਰੀ ਅਤੇ ਵਿਕਾਸ ਲਈ ਪਾਏ ਯੋਗਦਾਨ ਨੂੰ ਲੈ ਕੇ ਤਿਆਰ ਕੀਤੀ ਗਈ ਹੈ। ਇਸ ਲਈ ਖਾਸ ਕਰ ਭਾਰਤੀ ਔਰਤਾਂ ਨੂੰ ਜ਼ਰੂਰ ਦੇਖਣੀ ਚਾਹੀਦੀ ਹੈ, ਕਿਉਂਕਿ ਇਹ ਵੀਡੀਓ ਡਾਕਟਰ ਬੀ ਆਰ ਅੰਬੇਡਕਰ ਦੇ ਔਰਤਾਂ ਦੀ ਮੁਕਤੀ ਅਤੇ ਸਸ਼ਕਤੀਕਰਨ ਲਈ ਕੀਤੇ ਗਏ ਸੰਘਰਸ਼ ਦਾ ਵਿਸਥਾਰਪੂਰਵਕ ਵਿਸ਼ਲੇਸ਼ਣ ਪੇਸ਼ ਕਰਦੀ ਹੈ। ਇਸ ਵਿੱਚ ਦੱਸਿਆ ਗਿਆ ਹੈ ਕਿ ਡਾਕਟਰ ਅੰਬੇਡਕਰ ਲਈ ਭਾਰਤ ਦੀ ਤਰੱਕੀ ਲਈ ਔਰਤਾਂ ਦੀ ਆਜ਼ਾਦੀ ਇੱਕ ਲਾਜ਼ਮੀ ਲੋੜ ਸੀ, ਜਿਨ੍ਹਾਂ ਨੂੰ ਸਦੀਆਂ ਤੋਂ ਬ੍ਰਾਹਮਣਵਾਦੀ ਪਿਤ੍ਰਸੱਤਾ ਅਤੇ ਧਾਰਮਿਕ ਗ੍ਰੰਥਾਂ, ਖਾਸ ਕਰਕੇ ਮਨੂਸਮ੍ਰਿਤੀ ਦੇ ਅਧੀਨ ਦਬਾਇਆ ਗਿਆ ਸੀ। ਇਸ ਵਿੱਚ ਔਰਤਾਂ ਦੇ ਪੁਰਾਣੇ ਵੈਦਿਕ ਕਾਲ ਵਿੱਚ ਪ੍ਰਾਪਤ ਉੱਚੇ ਦਰਜੇ ਦੇ ਉਲਟ ਉਹਨਾਂ ਦੀ ਹਾਲਤ ਦੇ ਨਿਗਾਰ ਦੀ ਵਿਆਖਿਆ ਕੀਤੀ ਗਈ ਹੈ ਅਤੇ ਡਾਕਟਰ ਅੰਬੇਡਕਰ ਦੁਆਰਾ ਲਿਆਂਦੇ ਗਏ ਮਹੱਤਵਪੂਰਨ ਕਾਨੂੰਨੀ ਸੁਧਾਰਾਂ ਨੂੰ ਉਜਾਗਰ ਕੀਤਾ ਗਿਆ ਹੈ। ਇਹ ਵੀਡੀਓ ਖਾਸ ਤੌਰ ਤੇ ਹਿੰਦੂ ਕੋਡ ਬਿੱਲ ਦੀ ਮਹੱਤਤਾ ਬਾਰੇ ਜਾਣਕਾਰੀ ਦਿੰਦੀ ਹੈ, ਜਿਸ ਦਾ ਉਦੇਸ਼ ਵਿਆਹ, ਤਲਾਕ ਅਤੇ ਵਿਰਾਸਤ ਵਿੱਚ ਔਰਤਾਂ ਨੂੰ ਬਰਾਬਰੀ ਦੇ ਅਧਿਕਾਰ ਦੇਣਾ ਸੀ ਅਤੇ ਇਸ ਤੋਂ ਇਲਾਵਾ ਉਹਨਾਂ ਦੀ ਮੁਕਤੀ ਲਈ ਸਮਾਜਿਕ ਅਤੇ ਧਾਰਮਿਕ ਵਿਸ਼ਵਾਸਾਂ ਵਿੱਚ ਤਬਦੀਲੀ ਦੀ ਲੋੜ ਦਿਖਾਉਣ ਦੀ ਕੋਸ਼ਿਸ਼ ਹੈ, ਜਿਸ ਲਈ ਡਾਕਟਰ ਅੰਬੇਡਕਰ ਨੇ ਕੰਮ ਕੀਤਾ ਹੈ, ਪਰ ਉਸ ਨੂੰ ਬਣਦਾ ਉਹ ਸਨਮਾਨ ਨਹੀਂ ਦਿੱਤਾ ਜਾਂਦਾ। ਕਿਹਾ ਜਾ ਸਕਦਾ ਹੈ ਕਿ ਅਗਰ ਡਾਕਟਰ ਅੰਬੇਡਕਰ ਨਾ ਹੁੰਦੇ ਤਾਂ ਭਾਰਤ ਦੀਆਂ ਔਰਤਾਂ ਅਤੇ ਆਦਿਵਾਸੀ ਸਮਾਜ ਦੇ ਐਸਸੀ ਐਸਟੀ ਲੋਕ ਅੱਜ ਵੀ ਗੁਲਾਮ ਅਤੇ ਅਛੂਤ ਹੀ ਹੋ ਸਕਦੇ ਸਨ।
ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਡਾਕਟਰ ਬੀ ਆਰ ਅੰਬੇਡਕਰ ਦੇ ਕੰਮ ਦੇ ਇੱਕ ਅਜਿਹੇ ਪਹਿਲੂ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ ਜਿਸ ਬਾਰੇ ਮਤਲਬ ਆਮ ਤੌਰ ਤੇ ਘੱਟ ਗੱਲ ਹੁੰਦੀ ਹੈ। ਔਰਤਾਂ ਦੇ ਹੱਕਾਂ ਲਈ, ਉਹਨਾਂ ਦੀ ਆਜ਼ਾਦੀ ਲਈ ਉਹਨਾਂ ਦਾ ਜਿਹੜਾ ਲੰਬਾ ਸੰਘਰਸ਼ ਸੀ।
ਹਾਂਜੀ।
ਡਾਕਟਰ ਅੰਬੇਡਕਰ ਦਾ ਮੰਨਣਾ ਸੀ ਤੇ ਬੜਾ ਪੱਕਾ ਮੰਨਣਾ ਸੀ ਕਿ ਜੇ ਔਰਤਾਂ ਤਰੱਕੀ ਨਹੀਂ ਕਰਦੀਆਂ ਤਾਂ ਕੋਈ ਸਮਾਜ, ਕੋਈ ਦੇਸ਼ ਅੱਗੇ ਨਹੀਂ ਵਧ ਸਕਦਾ।
ਬਿਲਕੁਲ। ਤੇ ਸਾਡੀ ਅੱਜ ਦੀ ਗੱਲਬਾਤ ਦਾ ਆਧਾਰ ਹੈ ਇੱਕ ਲੇਖ ਹੈ, Half the Nation in Chains, ਉਸ ਦੇ ਕੁਝ ਖਾਸ ਨੁਕਤੇ। ਅਸੀਂ ਦੇਖਾਂਗੇ ਕਿ ਡਾਕਟਰ ਅੰਬੇਡਕਰ ਨੇ ਕਿਵੇਂ ਸਮਝਿਆ ਕਿ ਭਾਰਤੀ ਸਮਾਜ 'ਚ ਔਰਤਾਂ ਸਦੀਆਂ ਤੋਂ ਕਿਵੇਂ ਅਧੀਨਗੀ 'ਚ ਰਹੀਆਂ ਨੇ, ਇਸ ਦੇ ਪਿੱਛੇ ਅ, ਕੀ ਇਤਿਹਾਸਿਕ ਕਾਰਨ ਸਨ, ਸ਼ਾਸਤਰਾਂ ਦਾ ਕੀ ਰੋਲ ਸੀ ਤੇ ਫਿਰ ਉਹਨਾਂ ਨੇ ਇਸ ਨੂੰ ਬਦਲਣ ਲਈ ਕੀ ਕਦਮ ਚੁੱਕੇ।
ਹੂੰ
ਉਹਨਾਂ ਦਾ ਜਿਹੜਾ ਇੱਕ ਵੱਡਾ ਸੁਪਨਾ ਸੀ ਨਾ, ਇੱਕ ਰਾਸ਼ਟਰ ਇੱਕ ਲੋਕ, ਉਸ ਵਿੱਚ ਔਰਤਾਂ ਦੀ ਬਰਾਬਰੀ ਤਾਂ ਬਹੁਤ ਜ਼ਰੂਰੀ ਸੀ।
ਅੱਛਾ, ਤਾਂ ਆਓ ਫਿਰ ਇਸ ਤੇ ਗੱਲ ਕਰਦੇ ਹਾਂ। ਡਾਕਟਰ ਅੰਬੇਡਕਰ ਦਾ ਇਸ ਮਾਮਲੇ 'ਚ ਅ, ਮੂਲ ਸਿਧਾਂਤ ਕੀ ਸੀ? ਕਿਵੇਂ ਦੇਖਦੇ ਸੀ ਉਹ ਔਰਤਾਂ ਦੀ ਸਥਿਤੀ ਨੂੰ?
ਦੇਖੋ, ਉਹਨਾਂ ਦਾ ਵਿਚਾਰ ਬਹੁਤ ਮਤਲਬ ਬਹੁਤ ਕਲੀਅਰ ਤੇ ਉਸ ਸਮੇਂ ਲਈ ਕ੍ਰਾਂਤੀਕਾਰੀ ਸੀ।
ਉਹ ਕਹਿੰਦੇ ਸੀ ਕਿ ਜੇ ਕਿਸੇ ਸਮਾਜ ਦੀ ਤਰੱਕੀ ਦੇਖਣੀ ਹੈ ਨਾ, ਤਾਂ ਉੱਥੋਂ ਦੀਆਂ ਔਰਤਾਂ ਦੀ ਹਾਲਤ ਦੇਖੋ।
ਹਾਂ, ਇਹ ਬਹੁਤ ਵੱਡੀ ਗੱਲ ਹੈ।
ਹਾਂਜੀ, ਤੇ ਉਹਨਾਂ ਲਈ ਇਹ ਕੋਈ ਐਵੇਂ ਰਹਿਮ ਜਾਂ ਤਰਸ ਦੀ ਗੱਲ ਨਹੀਂ ਸੀ ਕਿ ਔਰਤਾਂ ਨੂੰ ਹੱਕ ਦੇ ਦੇਈਏ।
ਹੂੰ
ਉਹ ਕਹਿੰਦੇ ਸੀ ਇਹ ਤਾਂ ਨਿਆਂ ਦਾ ਸਵਾਲ ਹੈ, ਸਮਾਜਿਕ ਬਦਲਾਅ ਦਾ ਹਿੱਸਾ ਹੈ। ਲੋਕਤੰਤਰ ਸਿਰਫ ਵੋਟਾਂ ਪਾਉਣਾ ਨਹੀਂ, ਬਲਕਿ ਇੱਕ ਅਜਿਹਾ ਸਮਾਜ ਬਣਾਉਣਾ ਹੈ ਜਿੱਥੇ ਆਜ਼ਾਦੀ ਹੋਵੇ, ਬਰਾਬਰੀ ਹੋਵੇ, ਭਾਈਚਾਰਾ ਹੋਵੇ ਹਾਂ, ਤੇ ਨਿਆਂ ਹੋਵੇ।
ਤੇ ਨਿਆਂ ਹੋਵੇ।
ਤੇ ਇਸ ਵਿੱਚ ਔਰਤਾਂ ਨੂੰ ਸਦੀਆਂ ਦੇ ਜ਼ੁਲਮ ਤੋਂ ਆਜ਼ਾਦ ਕਰਾਉਣਾ ਤਾਂ ਬਹੁਤ ਜ਼ਰੂਰੀ ਸੀ।
ਬਿਲਕੁਲ, ਮਤਲਬ ਔਰਤਾਂ ਦੀ ਮੁਕਤੀ ਨੂੰ ਸਮਾਜਿਕ ਕ੍ਰਾਂਤੀ ਦਾ ਇੱਕ ਅਹਿਮ ਹਿੱਸਾ ਮੰਨਿਆ। ਪਰ ਜਿਹੜੇ ਸਰੋਤ ਨੇ ਉਹਨਾਂ ਮੁਤਾਬਿਕ ਕੀ ਭਾਰਤ ਵਿੱਚ ਔਰਤਾਂ ਦੀ ਹਾਲਤ ਸ਼ੁਰੂ ਤੋਂ ਹੀ ਇੰਨੀ ਮਾੜੀ ਸੀ?
ਨਹੀਂ, ਸਰੋਤ ਕਹਿੰਦੇ ਐ ਕਿ ਪਹਿਲਾਂ, ਮਤਲਬ ਸ਼ੁਰੂਆਤੀ ਵੈਦਿਕ ਕਾਲ 'ਚ ਹਾਲਾਤ ਥੋੜੇ ਵੱਖਰੇ ਸੀ।
ਹੂੰ
ਉਸ ਵੇਲੇ ਔਰਤਾਂ ਦਾ ਸਨਮਾਨ, ਉਹਨਾਂ ਦਾ ਰੁਤਬਾ ਕਾਫੀ ਹੱਦ ਤੱਕ ਮਰਦਾਂ ਦੇ ਬਰਾਬਰ ਹੀ ਸੀ।
ਅੱਛਾ।
ਹਾਂਜੀ, ਪਰ ਹੌਲੀ-ਹੌਲੀ, ਖਾਸ ਕਰਕੇ ਜਦੋਂ ਬਾਅਦ ਦਾ ਵੈਦਿਕ ਕਾਲ ਆਇਆ ਤੇ ਬ੍ਰਾਹਮਣਵਾਦੀ ਸੋਚ ਹਾਵੀ ਹੋਈ, ਤਾਂ ਇੱਕ ਇਹੋ ਜਿਹਾ ਸਿਸਟਮ ਬਣ ਗਿਆ ਜਿਸ ਨੂੰ ਪਿਤਰ ਸੱਤਾ ਕਹਿੰਦੇ ਆ, ਜਿੱਥੇ ਔਰਤਾਂ ਦੀ ਹਾਲਤ ਲਗਾਤਾਰ ਡਿੱਗਦੀ ਗਈ।
ਇਹ ਪਿਤਰ ਸੱਤਾ, ਮਤਲਬ ਇਸ ਦਾ ਕੀ ਮਤਲਬ ਹੋਇਆ ਇਸ ਸੰਦਰਭ 'ਚ?
ਦੇਖੋ, ਪਿਤਰ ਸੱਤਾ ਮਤਲਬ ਇੱਕ ਇਹੋ ਜਿਹਾ ਸਮਾਜਿਕ ਢਾਂਚਾ ਜਿੱਥੇ ਸਾਰੀ ਤਾਕਤ ਮਰਦਾਂ ਕੋਲ ਹੋਵੇ। ਪਰਿਵਾਰ ਦਾ ਮੁਖੀ ਮਰਦ, ਸਮਾਜ ਦਾ ਮੁਖੀ ਮਰਦ, ਧਰਮ ਦਾ ਠੇਕੇਦਾਰ ਮਰਦ, ਤੇ ਔਰਤਾਂ ਨੂੰ ਉਹਨਾਂ ਦੇ ਥੱਲੇ ਰੱਖਿਆ ਜਾਵੇ, ਉਹਨਾਂ ਦੇ ਹੱਕ ਘਟਾ ਦਿੱਤੇ ਜਾਣ।
ਸਮਝ ਗਿਆ। ਤੇ ਇਸ ਗਿਰਾਵਟ ਨੂੰ ਮਤਲਬ ਕੀ ਧਾਰਮਿਕ ਗ੍ਰੰਥਾਂ ਨੇ ਵੀ ਸਹੀ ਠਹਿਰਾਇਆ? ਕੋਈ ਹਵਾਲੇ ਹੈਗੇ ਨੇ ਇਸ ਦੇ?
ਹਾਂ, ਬਦਕਿਸਮਤੀ ਨਾਲ ਕਈ ਥਾਵਾਂ ਤੇ ਇਹੋ ਜਿਹੀਆਂ ਗੱਲਾਂ ਮਿਲਦੀਆਂ ਨੇ ਜਿਨ੍ਹਾਂ ਨੂੰ ਵਰਤਿਆ ਗਿਆ ਔਰਤਾਂ ਨੂੰ ਦਬਾਉਣ ਲਈ। ਜਿਵੇਂ ਕੁਝ ਉਪਨਿਸ਼ਦਾਂ 'ਚ ਕਿਹਾ ਗਿਆ ਕਿ ਔਰਤਾਂ ਤੇ ਸ਼ੂਦਰ ਵੇਦ ਮੰਤਰ ਨਾ ਸਿੱਖਣ। ਭਗਵਦ ਗੀਤਾ 'ਚ ਵੀ ਇੱਕ ਸ਼ਲੋਕ ਨੌਂ ਪੁਆਇੰਟ ਬੱਤੀ ਹੈ ਜਿੱਥੇ ਔਰਤਾਂ, ਵੈਸ਼ ਤੇ ਸ਼ੂਦਰਾਂ ਨੂੰ ਪਾਪ ਯੋਨੀ ਕਿਹਾ ਗਿਆ ਹੈ।
ਪਾਪ ਯੋਨੀ, ਇਹ ਤਾਂ ਬਹੁਤ ਹੀ ਮਤਲਬ ਅਪਮਾਨ ਵਾਲੀ ਗੱਲ ਹੋਈ।
ਬਿਲਕੁਲ, ਤੇ ਹੋਰ ਵੀ ਬਹੁਤ ਕੁਝ ਹੈ। ਕਈ ਪੁਰਾਣਾਂ 'ਚ, ਹੋਰ ਗ੍ਰੰਥਾਂ 'ਚ ਪਤਨੀ ਦਾ ਧਰਮ ਬਸ ਪਤੀ ਦੀ ਸੇਵਾ ਦੱਸਿਆ ਗਿਆ।
ਜਿਵੇਂ?
ਜਿਵੇਂ ਪਤੀ ਨੂੰ ਰੱਬ ਮੰਨਣਾ, ਉਸ ਦਾ ਜੂਠਾ ਖਾਣਾ, ਉਸ ਦੇ ਪੈਰ ਧੋ ਕੇ ਪਾਣੀ ਪੀਣਾ, ਯਾਨੀ ਕਿ ਚਰਣੋਦਕ।
ਓ।
ਤੇ ਇੱਥੋਂ ਤੱਕ ਕਿ ਜੇ ਪਤੀ ਕੁੱਟਮਾਰ ਕਰੇ ਤਾਂ ਉਹ ਵੀ ਸਹਿ ਲੈਣਾ। ਤੁਲਸੀਦਾਸ ਦੀ ਰਾਮਚਰਿਤਮਾਨਸ ਦੀ ਇੱਕ ਲਾਈਨ ਤਾਂ ਬਹੁਤ ਮਸ਼ਹੂਰ ਜਾਂ ਬਦਨਾਮ ਹੈ, ਢੋਲ, ਗਵਾਰ, ਸ਼ੂਦਰ, ਪਸ਼ੂ, ਨਾਰੀ, ਇਹ ਸਭ ਤਾੜਨਾ ਦੇ ਅਧਿਕਾਰੀ।
ਹਾਂ, ਇਹ ਤਾਂ ਸੁਣੀ ਹੈ, ਮਤਲਬ ਸਜ਼ਾ ਦੇ ਹੱਕਦਾਰ।
ਹਾਂਜੀ, ਤੇ ਦਾਜ ਪ੍ਰਥਾ ਨੂੰ ਵੀ ਸ਼ਾਸਤਰਾਂ 'ਚ ਕਿਤੇ ਨਾ ਕਿਤੇ ਹੱਲਾਸ਼ੇਰੀ ਮਿਲੀ, ਜਿਵੇਂ ਵੱਡੇ ਵੱਡੇ ਦਾਜ ਦਿੱਤੇ ਜਾਂਦੇ ਸੀ, ਉਹਨਾਂ ਦਾ ਜ਼ਿਕਰ ਹੈ।
ਤਾਂ ਫਿਰ ਡਾਕਟਰ ਅੰਬੇਡਕਰ ਦੇ ਹਿਸਾਬ ਨਾਲ ਇਸ ਸਾਰੀ ਗਿਰਾਵਟ ਦਾ ਅਮ, ਮੁੱਖ ਕਾਰਨ ਕੌਣ ਸੀ? ਕੌਣ ਜ਼ਿੰਮੇਵਾਰ ਸੀ?
ਡਾਕਟਰ ਅੰਬੇਡਕਰ ਨੇ ਬਹੁਤ ਖੁੱਲ੍ਹ ਕੇ ਇਸ ਦੀ ਜ਼ਿੰਮੇਵਾਰੀ ਮਨੂ ਤੇ ਉਸ ਦੀ ਬਣਾਈ ਮਨੁਸਮ੍ਰਿਤੀ ਤੇ ਪਾਈ।
ਹੂੰ
ਉਹਨਾਂ ਨੇ ਇਸ ਦਾ ਬੜਾ ਡੂੰਘਾ ਅਧਿਐਨ ਕੀਤਾ ਤੇ ਦੱਸਿਆ ਕਿ ਕਿਵੇਂ ਇਸ ਗ੍ਰੰਥ ਨੇ ਔਰਤਾਂ ਨੂੰ ਹਮੇਸ਼ਾ ਲਈ ਗੁਲਾਮ ਬਣਾਉਣ ਦਾ ਕੰਮ ਕੀਤਾ।
ਕਿਵੇਂ? ਕੀ ਲਿਖਿਆ ਸੀ ਮਨੁਸਮ੍ਰਿਤੀ 'ਚ?
ਦੇਖੋ, ਮਨੂ ਨੇ ਕਿਹਾ ਕਿ ਔਰਤਾਂ ਸੁਭਾਅ ਤੋਂ ਹੀ ਭਰਮਾਉਣ ਵਾਲੀਆਂ ਹੁੰਦੀਆਂ, ਚੰਚਲ ਹੁੰਦੀਆਂ, ਭਰੋਸੇ ਲਾਇਕ ਨਹੀਂ ਹੁੰਦੀਆਂ ਤੇ ਸਭ ਤੋਂ ਵੱਡੀ ਗੱਲ ਕਿ ਔਰਤ ਕਦੇ ਆਜ਼ਾਦ ਹੋ ਹੀ ਨਹੀਂ ਸਕਦੀ।
ਆਜ਼ਾਦ ਨਹੀਂ ਹੋ ਸਕਦੀ ਮਤਲਬ?
ਮਤਲਬ ਬਚਪਨ 'ਚ ਪਿਓ ਦੇ ਅਧੀਨ, ਜਵਾਨੀ 'ਚ ਪਤੀ ਦੇ ਤੇ ਜੇ ਵਿਧਵਾ ਹੋ ਜਾਵੇ ਤਾਂ ਪੁੱਤ ਦੇ ਅਧੀਨ, ਹਮੇਸ਼ਾ ਕਿਸੇ ਨਾ ਕਿਸੇ ਮਰਦ ਦੀ ਨਿਗਰਾਨੀ ਹੇਠ।
ਯਾਨੀ ਪੂਰੀ ਤਰ੍ਹਾਂ ਨਿਰਭਰ। ਤੇ ਉਹਨਾਂ ਦੇ ਆਪਣੇ ਹੱਕ, ਜਿਵੇਂ ਜਾਇਦਾਦ, ਪੜ੍ਹਾਈ?
ਉਹ ਸਭ ਖੋਹ ਲਏ ਗਏ। ਮਨੁਸਮ੍ਰਿਤੀ ਨੇ ਔਰਤਾਂ ਤੋਂ ਜਾਇਦਾਦ ਰੱਖਣ ਦਾ ਹੱਕ ਖੋਇਆ, ਪੜ੍ਹਨ ਲਿਖਣ ਦਾ ਹੱਕ ਖੋਇਆ, ਇੱਥੋਂ ਤੱਕ ਕਿ ਧਾਰਮਿਕ ਰਸਮਾਂ ਕਰਨ ਦਾ ਹੱਕ ਵੀ ਨਹੀਂ ਦਿੱਤਾ।
ਹੱਦ ਹੋ ਗਈ।
ਤੇ ਸੁਣੋ, ਇਸ 'ਚ ਪਤੀ ਨੂੰ ਇਹ ਵੀ ਇਜਾਜ਼ਤ ਦਿੱਤੀ ਗਈ ਕਿ ਉਹ ਪਤਨੀ ਨੂੰ ਸਜ਼ਾ ਦੇਣ ਲਈ ਰੱਸੀ ਜਾਂ ਬਾਂਸ ਦੀ ਪਤਲੀ ਸੋਟੀ ਨਾਲ ਮਾਰ ਸਕਦਾ ਹੈ, ਥੋੜਾ ਬਹੁਤ।
ਇਹ ਵੀ ਲਿਖਿਆ ਹੈ?
ਹਾਂਜੀ, ਤੇ ਔਰਤ ਜੇ ਕੁਝ ਕਮਾਉਂਦੀ ਵੀ ਸੀ ਤਾਂ ਉਸ ਤੇ ਹੱਕ ਉਸ ਦੇ ਮਰਦ ਸਰਪ੍ਰਸਤ ਦਾ ਸੀ। ਪਤੀ ਭਾਵੇਂ ਕਿੰਨਾ ਵੀ ਮਾੜਾ ਹੋਵੇ, ਸ਼ਰਾਬੀ ਹੋਵੇ, ਜੁਆਰੀ ਹੋਵੇ, ਪਤਨੀ ਨੇ ਉਸ ਨੂੰ ਦੇਵਤਾ ਮੰਨ ਕੇ ਪੂਜਣਾ ਸੀ।
ਤੇ ਤਲਾਕ?
ਤਲਾਕ ਤਾਂ ਸਵਾਲ ਹੀ ਪੈਦਾ ਨਹੀਂ ਹੁੰਦਾ ਸੀ ਔਰਤ ਲਈ। ਡਾਕਟਰ ਅੰਬੇਦਕਰ ਕਹਿੰਦੇ ਸੀ ਕਿ ਇਹ ਸਭ ਇਸ ਲਈ ਕੀਤਾ ਗਿਆ ਤਾਂ ਕਿ ਔਰਤ ਹਮੇਸ਼ਾ ਗੁਲਾਮ ਬਣੀ ਰਹੇ। ਇੱਥੋਂ ਤੱਕ ਕਿ ਜੇ ਕੋਈ ਔਰਤ ਦਾ ਕਤਲ ਕਰ ਦਵੇ ਤਾਂ ਉਸ ਨੂੰ ਬ੍ਰਾਹਮਣ ਦੇ ਕਤਲ ਦੇ ਮੁਕਾਬਲੇ ਬਹੁਤ ਛੋਟਾ ਗੁਨਾਹ, ਉਪਪਾਤਕ ਮੰਨਿਆ ਗਿਆ।
ਬਹੁਤ ਭਿਆਨਕ।
ਤਾਂ ਹੀ ਡਾਕਟਰ ਅੰਬੇਡਕਰ ਨੇ ਕਿਹਾ ਸੀ, ਜੇ ਇਹ ਭਿਆਨਕ ਨਹੀਂ ਹੈ ਤਾਂ ਦੁਨੀਆ 'ਚ ਕੁਝ ਵੀ ਭਿਆਨਕ ਨਹੀਂ ਹੋ ਸਕਦਾ।
ਤਾਂ ਕੀ ਮਨੂ ਦਾ ਮਕਸਦ ਸਿਰਫ ਔਰਤਾਂ ਨੂੰ ਦਬਾ ਕੇ ਰੱਖਣਾ ਸੀ ਜਾਂ ਕੋਈ ਹੋਰ ਵੱਡੀ ਗੱਲ ਸੀ ਇਸ ਪਿੱਛੇ?
ਡਾਕਟਰ ਅੰਬੇਦਕਰ ਦਾ ਵਿਸ਼ਲੇਸ਼ਣ ਸੀ ਕਿ ਅਸਲ ਮਕਸਦ ਸੀ ਵਰਣ ਵਿਵਸਥਾ ਨੂੰ, ਯਾਨੀ ਜਾਤ-ਪਾਤ ਦੇ ਸਿਸਟਮ ਨੂੰ ਬਿਲਕੁਲ ਪੱਕਾ ਕਰਨਾ।
ਅੱਛਾ, ਉਹ ਕਿਵੇਂ?
ਦੇਖੋ, ਜੇ ਜਾਤ-ਪਾਤ ਨੂੰ ਕਾਇਮ ਰੱਖਣਾ ਹੈ ਤਾਂ ਸਭ ਤੋਂ ਜ਼ਰੂਰੀ ਹੈ ਕਿ ਵੱਖ-ਵੱਖ ਜਾਤਾਂ 'ਚ ਵਿਆਹ ਨਾ ਹੋਣ। ਤੇ ਇਹ ਤਾਂ ਹੀ ਹੋ ਸਕਦਾ ਸੀ ਜੇ ਔਰਤਾਂ ਦੀ ਆਜ਼ਾਦੀ ਤੇ ਪੂਰੀ ਤਰ੍ਹਾਂ ਪਾਬੰਦੀ ਲਾ ਦਿੱਤੀ ਜਾਵੇ, ਉਹਨਾਂ ਦੇ ਘੁੰਮਣ ਫਿਰਨ ਤੇ, ਮਿਲਣ ਵਰਤਨ ਤੇ ਤੇ ਖਾਸ ਕਰਕੇ ਆਪਣਾ ਜੀਵਨ ਸਾਥੀ ਚੁਣਨ ਤੇ। ਜੇ ਔਰਤਾਂ ਪੜ੍ਹ ਲਿਖ ਜਾਣਗੀਆਂ, ਆਜ਼ਾਦ ਹੋ ਜਾਣਗੀਆਂ, ਤਾਂ ਉਹ ਇਸ ਜਾਤੀਵਾਦੀ ਢਾਂਚੇ ਨੂੰ ਮੰਨਣ ਤੋਂ ਇਨਕਾਰ ਕਰ ਸਕਦੀਆਂ ਸਨ।
ਹੂੰ, ਸਮਝ ਗਿਆ। ਸਰੋਤਾਂ 'ਚ ਕੁਝ ਖਾਸ ਉਦਾਹਰਣਾਂ ਵੀ ਨੇ ਇਸ ਅਪਮਾਨ ਦੀਆਂ, ਜਿਹੜੀਆਂ ਸੱਚੀ ਬਹੁਤ ਪਰੇਸ਼ਾਨ ਕਰਦੀਆਂ ਨੇ।
ਹਾਂਜੀ, ਬਿਲਕੁਲ। ਜਿਵੇਂ ਮਹਾਭਾਰਤ 'ਚ ਰਾਜਾ ਯਯਾਤੀ ਦੀ ਧੀ ਸੀ ਮਾਧਵੀ, ਉਸ ਨੂੰ ਪਹਿਲਾਂ ਇੱਕ ਗੁਰੂ ਨੂੰ ਦਾਨ ਦਿੱਤਾ ਗਿਆ। ਫਿਰ ਉਸ ਗੁਰੂ ਨੇ ਗੁਰੂ ਦਕਸ਼ਨਾ ਪੂਰੀ ਕਰਨ ਲਈ ਮਾਧਵੀ ਨੂੰ ਤਿੰਨ ਵੱਖ-ਵੱਖ ਰਾਜਿਆਂ ਕੋਲ ਇੱਕ-ਇੱਕ ਸਾਲ ਲਈ ਭੇਜਿਆ।
ਕੀ ਮਤਲਬ, ਕਿਰਾਏ ਤੇ?
ਹਾਂ, ਕੁਝ ਇਸ ਤਰ੍ਹਾਂ ਹੀ। ਹਰ ਰਾਜੇ ਤੋਂ ਪੁੱਤਰ ਪੈਦਾ ਕਰਨ ਤੋਂ ਬਾਅਦ ਉਸ ਨੂੰ ਵਾਪਸ ਭੇਜ ਦਿੱਤਾ ਜਾਂਦਾ ਤੇ ਅਖੀਰ 'ਚ ਉਸ ਨੂੰ ਇੱਕ ਹੋਰ ਰਿਸ਼ੀ ਨੂੰ ਸੌਂਪ ਦਿੱਤਾ ਗਿਆ, ਜਿਵੇਂ ਕੋਈ ਚੀਜ਼ ਹੋਵੇ ਜਿਸ ਨੂੰ ਜਿੱਥੇ ਮਰਜ਼ੀ ਵਰਤ ਲਓ।
ਇਹ ਤਾਂ ਬਹੁਤ ਹੀ। ਤੇ ਇੱਕ ਹੋਰ ਗੱਲ ਦਾ ਜ਼ਿਕਰ ਸੀ, ਉਹ ਪਹਿਲੀ ਰਾਤ ਦਾ ਹੱਕ, ਇਹ ਕੀ ਸੀ?
ਹਾਂ, ਇਹ ਇੱਕ ਬਹੁਤ ਹੀ ਘਟੀਆ ਰਿਵਾਜ ਸੀ ਜਿਸ ਦਾ ਜ਼ਿਕਰ ਕੁਝ ਪੁਰਾਣੇ ਸਫ਼ਰਨਾਮਿਆਂ 'ਚ ਮਿਲਦਾ ਹੈ। ਇਸ ਮੁਤਾਬਿਕ ਕੁਝ ਇਲਾਕਿਆਂ 'ਚ ਜਿਹੜੇ ਉੱਚੀ ਜਾਤ ਦੇ ਪੁਜਾਰੀ ਜਾਂ ਰਾਜੇ ਮਹਾਰਾਜੇ ਹੁੰਦੇ ਸੀ, ਉਹ ਨਵੀਂ ਵਿਆਹੀ ਕੁੜੀ ਨਾਲ ਪਹਿਲੀ ਰਾਤ ਬਿਤਾਉਣ ਦਾ ਹੱਕ ਸਮਝਦੇ ਸੀ।
ਸੱਚੀ?
ਹਾਂਜੀ, ਡਾਕਟਰ ਅੰਬੇਡਕਰ ਨੇ ਤਾਂ ਹਿੰਦੂ ਵਿਆਹ 'ਚ ਜਿਹੜੀ ਸਪਤਪਦੀ ਯਾਨੀ ਸੱਤ ਫੇਰਿਆਂ ਦੀ ਰਸਮ ਹੈ, ਉਸ ਦਾ ਸਬੰਧ ਵੀ ਇਸ ਪੁਰਾਣੀ ਪ੍ਰਥਾ ਨਾਲ ਜੋੜਨ ਦੀ ਕੋਸ਼ਿਸ਼ ਕੀਤੀ ਸੀ।
ਸੋਲ੍ਹਵੀਂ ਸਦੀ 'ਚ ਯਾਤਰੀ ਆਏ ਸੀ, ਜਿਵੇਂ ਵਾਰਥੇਮਾ, ਉਹਨਾਂ ਨੇ ਕੈਲੀਕਟ 'ਚ ਅਜਿਹਾ ਦੇਖਿਆ। ਉੱਨੀਵੀਂ ਸਦੀ 'ਚ ਬੰਬਈ 'ਚ ਵੈਸ਼ਨਵ ਪੁਜਾਰੀਆਂ ਦਾ ਕੇਸ ਹੋਇਆ ਸੀ, ਮਹਾਰਾਜਾ ਲਿਬਲ ਕੇਸ, ਉਹ ਵੀ ਇਸੇ ਤਰ੍ਹਾਂ ਦੇ ਹੱਕ ਜਤਾਉਣ ਕਰਕੇ ਹੋਇਆ ਸੀ।
ਮਤਲਬ ਇਹੋ ਜਿਹੀਆਂ ਚੀਜ਼ਾਂ ਕਾਫੀ ਦੇਰ ਤੱਕ ਚੱਲਦੀਆਂ ਰਹੀਆਂ।
ਹਾਂ, ਕਿਸੇ ਨਾ ਕਿਸੇ ਰੂਪ 'ਚ। ਇਹ ਸਭ ਔਰਤ ਦੇ ਅਪਮਾਨ ਦੀਆਂ ਉਦਾਹਰਣਾਂ ਨੇ।
ਡਾਕਟਰ ਅੰਬੇਡਕਰ ਨੇ ਸਾਰੀ ਸਥਿਤੀ ਨੂੰ ਸੱਟ ਤੇ ਅਪਮਾਨ ਕਿਹਾ ਸੀ। ਇਸ ਦਾ ਕੀ ਮਤਲਬ ਸੀ?
ਉਹਨਾਂ ਦਾ ਮਤਲਬ ਸੀ ਕਿ ਔਰਤਾਂ ਤੇ ਦੋਹਰੀ ਮਾਰ ਪਈ। ਸੱਟ ਤਾਂ ਇਸ ਲਈ ਕਿ ਉਹਨਾਂ ਨੂੰ ਗਿਆਨ ਤੋਂ, ਪੜ੍ਹਾਈ ਲਿਖਾਈ ਤੋਂ ਦੂਰ ਕਰ ਦਿੱਤਾ ਗਿਆ, ਜੋ ਕਿਸੇ ਵੀ ਇਨਸਾਨ ਦੇ ਵਿਕਾਸ ਲਈ ਜ਼ਰੂਰੀ ਹੈ।
ਹਾਂ।
ਤੇ ਅਪਮਾਨ ਇਸ ਲਈ ਕਿ ਪਹਿਲਾਂ ਤਾਂ ਪੜ੍ਹਨ ਨਹੀਂ ਦਿੱਤਾ ਤੇ ਫਿਰ ਉਸੇ ਆਧਾਰ ਤੇ ਉਹਨਾਂ ਨੂੰ ਕਮਜ਼ੋਰ, ਅਪਵਿੱਤਰ ਤੇ ਮੋਕਸ਼ ਜਾਂ ਸੰਨਿਆਸ ਦੇ ਅਯੋਗ ਕਰਾਰ ਦੇ ਦਿੱਤਾ। ਮਤਲਬ ਉਹਨਾਂ ਦੀ ਬੁੱਧੀ ਤੇ ਵੀ ਸਵਾਲ ਚੁੱਕਿਆ ਤੇ ਉਹਨਾਂ ਦੀ ਇਨਸਾਨੀਅਤ ਨੂੰ ਵੀ ਠੇਸ ਪਹੁੰਚਾਈ।
ਹੂੰ ਇਸ ਸਾਰੇ ਹਨੇਰੇ ਦੇ ਮੁਕਾਬਲੇ ਕੀ ਬੁੱਧ ਧਰਮ ਦਾ ਨਜ਼ਰੀਆ ਕੁਝ ਵੱਖਰਾ ਸੀ? ਡਾਕਟਰ ਅੰਬੇਡਕਰ ਨੇ ਇਸ ਬਾਰੇ ਕੁਝ ਕਿਹਾ?
ਹਾਂ, ਇਹ ਬਹੁਤ ਜ਼ਰੂਰੀ ਪੁਆਇੰਟ ਹੈ। ਡਾਕਟਰ ਅੰਬੇਡਕਰ ਨੇ ਬੁੱਧ ਧਰਮ ਦੀ ਬਹੁਤ ਤਾਰੀਫ ਕੀਤੀ ਇਸ ਮਾਮਲੇ 'ਚ। ਉਹਨਾਂ ਮੁਤਾਬਿਕ ਭਗਵਾਨ ਬੁੱਧ ਕਦੇ ਵੀ ਔਰਤਾਂ ਨੂੰ ਮਰਦਾਂ ਤੋਂ ਘੱਟ ਨਹੀਂ ਸਮਝਦੇ ਸੀ, ਨਾ ਬੁੱਧੀ 'ਚ, ਨਾ ਚਰਿੱਤਰ 'ਚ।
ਤੇ ਸਭ ਤੋਂ ਵੱਡੀ ਗੱਲ?
ਸਭ ਤੋਂ ਵੱਡੀ ਗੱਲ, ਉਹਨਾਂ ਨੇ ਔਰਤਾਂ ਨੂੰ ਬਰਾਬਰ ਦਾ ਦਰਜਾ ਦਿੰਦੇ ਹੋਏ ਭਿਕਸ਼ੂਨੀ ਬਣ ਕੇ ਸੰਘ 'ਚ ਸ਼ਾਮਿਲ ਹੋਣ ਦੀ ਇਜਾਜ਼ਤ ਦਿੱਤੀ।
ਅੱਛਾ।
ਹਾਂਜੀ, ਇਹ ਉਸ ਜ਼ਮਾਨੇ 'ਚ ਇੱਕ ਬਹੁਤ ਵੱਡੀ ਕ੍ਰਾਂਤੀ ਸੀ। ਇਸ ਨਾਲ ਔਰਤਾਂ ਨੂੰ ਗਿਆਨ ਹਾਸਲ ਕਰਨ ਤੇ ਮੁਕਤੀ ਦੇ ਰਾਹ ਤੇ ਚੱਲਣ ਦਾ ਉਹ ਹੱਕ ਵਾਪਸ ਮਿਲ ਗਿਆ ਜਿਹੜਾ ਬ੍ਰਾਹਮਣਵਾਦ ਨੇ ਖੋਹ ਲਿਆ ਸੀ। ਇੱਕ ਤਰ੍ਹਾਂ ਨਾਲ ਬੁੱਧ ਨੇ ਔਰਤਾਂ ਲਈ ਆਜ਼ਾਦੀ ਦਾ ਨਵਾਂ ਰਾਹ ਖੋਲ੍ਹਿਆ।
ਵਾਹ, ਇਹ ਤਾਂ ਸੀ ਸਿਧਾਂਤਿਕ ਗੱਲ, ਇਤਿਹਾਸ ਦੀ ਗੱਲ, ਪਰ ਡਾਕਟਰ ਅੰਬੇਡਕਰ ਨੇ ਖੁਦ, ਮਤਲਬ ਜ਼ਮੀਨ ਤੇ ਔਰਤਾਂ ਲਈ ਕੀ ਕੀਤਾ? ਉਹਨਾਂ ਦਾ ਆਪਣਾ ਮਿਸ਼ਨ ਕਿਵੇਂ ਚੱਲਿਆ?
ਡਾਕਟਰ ਅੰਬੇਦਕਰ ਸਿਰਫ ਕਿਤਾਬਾਂ ਪੜ੍ਹਨ ਵਾਲੇ ਜਾਂ ਲਿਖਣ ਵਾਲੇ ਨਹੀਂ ਸੀ, ਉਹ ਤਾਂ ਐਕਸ਼ਨ ਵਾਲੇ ਬੰਦੇ ਸੀ। ਉਹਨਾਂ ਨੇ ਔਰਤਾਂ ਨੂੰ ਘਰਾਂ ਚੋਂ ਬਾਹਰ ਕੱਢਿਆ, ਉਹਨਾਂ ਨੂੰ ਹੌਸਲਾ ਦਿੱਤਾ ਕਿ ਉਹ ਵੀ ਜਨਤਕ ਜੀਵਨ 'ਚ ਹਿੱਸਾ ਲੈਣ।
ਜਿਵੇਂ ਮਹਾਦ ਸੱਤਿਆਗ੍ਰਹਿ 'ਚ?
ਹਾਂ, ਜਿਵੇਂ ਮਹਾਦ ਤਲਾਬ ਤੋਂ ਪਾਣੀ ਲੈਣ ਦਾ ਸੱਤਿਆਗ੍ਰਹਿ ਸੀ ਜਾਂ ਨਾਸਿਕ ਦੇ ਕਾਲਾਰਾਮ ਮੰਦਿਰ 'ਚ ਦਾਖਲ ਹੋਣ ਦਾ ਅੰਦੋਲਨ ਸੀ। ਉਹਨਾਂ ਨੇ ਔਰਤਾਂ ਨੂੰ ਕਿਹਾ ਕਿ ਤੁਸੀਂ ਵੀ ਮਰਦਾਂ ਦੇ ਨਾਲ ਆਓ, ਮੋਢੇ ਨਾਲ ਮੋਢਾ ਜੋੜ ਕੇ ਸੰਘਰਸ਼ ਕਰੋ। ਤੇ ਔਰਤਾਂ ਆਈਆਂ ਵੀ, ਉਹਨਾਂ ਨੇ ਲਾਠੀਆਂ ਖਾਧੀਆਂ, ਜੇਲ੍ਹਾਂ 'ਚ ਗਈਆਂ। ਇਸ ਨਾਲ ਉਹਨਾਂ 'ਚ ਇੱਕ ਨਵੀਂ ਹਿੰਮਤ ਆਈ।
ਤੇ ਫਿਰ ਉਹ ਨਾਗਪੁਰ ਵਾਲੀ ਕਾਨਫਰੰਸ ਉੱਨੀ ਸੌ ਬਿਆਲੀ 'ਚ, ਕਹਿੰਦੇ ਕੋਈ ਪੱਚੀ ਹਜ਼ਾਰ ਔਰਤਾਂ ਸੀ ਉੱਥੇ। ਇਹ ਕਿਵੇਂ ਸੰਭਵ ਹੋਇਆ ਉਸ ਸਮੇਂ?
ਹਾਂ, ਉਹ ਤਾਂ ਇੱਕ ਇਤਿਹਾਸਿਕ ਦਿਨ ਸੀ, ਵੀਹ ਜੁਲਾਈ ਉੱਨੀ ਸੌ ਬਿਆਲੀ, ਨਾਗਪੁਰ, All India Depressed Classes Women's Conference। ਪੱਚੀ ਹਜ਼ਾਰ ਦਲਿਤ ਔਰਤਾਂ ਦਾ ਇਕੱਠੇ ਹੋਣਾ, ਇਹ ਆਪਣੇ ਆਪ 'ਚ ਇੱਕ ਇਨਕਲਾਬ ਸੀ।
ਬਿਲਕੁਲ।
ਤੇ ਉਸ ਕਾਨਫਰੰਸ 'ਚ ਜਿਹੜੇ ਮਤੇ ਪਾਸ ਹੋਏ, ਉਹਨਾਂ 'ਚ ਔਰਤਾਂ ਦੇ ਬੁਨਿਆਦੀ ਹੱਕਾਂ ਦੀ ਗੱਲ ਸੀ। ਤਲਾਕ ਦਾ ਹੱਕ, ਇੱਕ ਤੋਂ ਵੱਧ ਵਿਆਹ ਬੰਦ ਹੋਣ, ਕੰਮ ਦੀ ਥਾਂ ਤੇ ਚੰਗੇ ਹਾਲਾਤ, ਤਨਖਾਹ ਨਾਲ ਜਣੇਪਾ ਛੁੱਟੀ, ਪੜ੍ਹਾਈ 'ਚ, ਨੌਕਰੀਆਂ 'ਚ, ਰਾਜਨੀਤੀ 'ਚ ਬਰਾਬਰ ਦੇ ਮੌਕੇ, ਸਭ ਮੰਗਾਂ ਰੱਖੀਆਂ ਗਈਆਂ।
ਉਸ ਕਾਨਫਰੰਸ 'ਚ ਡਾਕਟਰ ਅੰਬੇਡਕਰ ਨੇ ਔਰਤਾਂ ਨੂੰ ਕੀ ਕਿਹਾ ਸੀ? ਕੋਈ ਖਾਸ ਗੱਲ?
ਹਾਂ, ਉਹਨਾਂ ਨੇ ਉੱਥੇ ਔਰਤਾਂ ਨੂੰ ਸਮਝਾਇਆ ਕਿ ਪੜ੍ਹਾਈ ਕਿੰਨੀ ਜ਼ਰੂਰੀ ਹੈ।
ਉਹਨਾਂ ਨੇ ਕਿਹਾ, ਜਲਦੀ ਵਿਆਹ ਨਾ ਕਰਾਓ, ਬਹੁਤੇ ਬੱਚੇ ਪੈਦਾ ਨਾ ਕਰੋ, ਤਾਂ ਕਿ ਤੁਸੀਂ ਆਪਣੇ ਪੈਰਾਂ ਤੇ ਖੜੇ ਹੋ ਸਕੋ। ਤੇ ਉਹਨਾਂ ਨੇ ਇੱਕ ਬਹੁਤ ਜ਼ੋਰਦਾਰ ਗੱਲ ਕਹੀ, ਵਿਆਹ ਤੋਂ ਬਾਅਦ ਆਪਣੇ ਪਤੀ ਦੀ ਦੋਸਤ ਬਣੋ, ਉਸ ਦੇ ਬਰਾਬਰ ਦੀ ਹੱਕਦਾਰ ਬਣੋ, ਉਸ ਦੀ ਗੁਲਾਮ ਬਣਨਾ ਤੋਂ ਸਾਫ਼ ਇਨਕਾਰ ਕਰ ਦਿਓ।
ਵਾਹ!
ਤੇ ਉੱਥੇ ਹੀ ਉਹਨਾਂ ਨੇ ਉਹ ਮਸ਼ਹੂਰ ਗੱਲ ਕਹੀ ਸੀ, ਮੈਂ ਕਿਸੇ ਕੌਮ ਦੀ ਤਰੱਕੀ ਇਸ ਗੱਲ ਤੋਂ ਦੇਖਦਾ ਹਾਂ ਕਿ ਉਸ ਕੌਮ ਦੀਆਂ ਔਰਤਾਂ ਨੇ ਕਿੰਨੀ ਤਰੱਕੀ ਕੀਤੀ ਹੈ।
ਇਹ ਤਾਂ ਹੋ ਗਈ ਲੋਕਾਂ ਨੂੰ ਇਕੱਠਾ ਕਰਨ ਦੀ ਗੱਲ।
ਜੀ।
ਪਰ ਕਾਨੂੰਨ ਦੇ ਪੱਧਰ ਤੇ ਉਹਨਾਂ ਨੇ ਕੀ ਕੰਮ ਕੀਤਾ, ਖਾਸ ਕਰਕੇ ਜਦੋਂ ਉਹ ਸਰਕਾਰ 'ਚ ਸੀ?
ਜੀ। ਜਦੋਂ ਡਾਕਟਰ ਅੰਬੇਡਕਰ ਵਾਇਸਰਾਏ ਦੀ ਕਾਉਂਸਲ 'ਚ ਲੇਬਰ ਮੈਂਬਰ ਸੀ ਉੱਨੀ ਸੌ ਬਿਆਲੀ ਤੋਂ ਛਿਆਲੀ ਤੱਕ, ਉਹਨਾਂ ਨੇ ਮਜ਼ਦੂਰ ਔਰਤਾਂ ਲਈ ਬਹੁਤ ਕੰਮ ਕੀਤਾ।
ਹੂੰ। ਹੂੰ। ਹੂੰ।
ਕਈ ਇਤਿਹਾਸਿਕ ਕਾਨੂੰਨ ਬਣਵਾਏ।
ਜਿਵੇਂ ਕਿ?
ਜਿਵੇਂ ਬਰਾਬਰ ਕੰਮ ਲਈ ਬਰਾਬਰ ਤਨਖਾਹ ਦਾ ਅਸੂਲ ਲਾਗੂ ਕਰਵਾਇਆ, ਕੰਮ ਦੇ ਘੰਟੇ ਚੌਦਾਂ ਤੋਂ ਘਟਾ ਕੇ ਅੱਠ ਕਰਵਾਏ, ਤਨਖਾਹ ਨਾਲ ਜਣੇਪਾ ਛੁੱਟੀ ਦਾ ਕਾਨੂੰਨ ਬਣਵਾਇਆ, ਜਿਹੜੀਆਂ ਔਰਤਾਂ ਖਾਣਾਂ 'ਚ ਕੰਮ ਕਰਦੀਆਂ ਸੀ ਉਹਨਾਂ ਲਈ ਜ਼ਮੀਨ ਦੇ ਹੇਠਾਂ ਕੰਮ ਕਰਨ ਤੇ ਪਾਬੰਦੀ ਲਵਾਈ, ਕੰਮ ਵਾਲੀ ਥਾਂ ਤੇ ਬੱਚਿਆਂ ਲਈ ਕ੍ਰੈਚ, ਹੋਰ ਸਹੂਲਤਾਂ, ਮੈਡੀਕਲ ਮਦਦ, ਇਹ ਸਭ ਸ਼ੁਰੂ ਕਰਵਾਇਆ।
ਹੂੰ। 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 ਬਹੁਤ ਸਾਰੇ ਲੇਬਰ ਕਾਨੂੰਨਾਂ 'ਚ ਔਰਤਾਂ ਦੇ ਹੱਕ 'ਚ ਬਦਲਾਵ ਕੀਤੇ।
ਹਾਂਜੀ, ਬਹੁਤ ਠੋਸ ਕੰਮ।
ਫਿਰ ਆ ਗਿਆ ਆਜ਼ਾਦ ਭਾਰਤ ਦਾ ਸੰਵਿਧਾਨ, ਤੇ ਉਸ ਨੂੰ ਬਣਾਉਣ 'ਚ ਤਾਂ ਉਹਨਾਂ ਦਾ ਰੋਲ ਸਭ ਤੋਂ ਵੱਡਾ ਸੀ।
ਜੀ।
ਸੰਵਿਧਾਨ 'ਚ ਔਰਤਾਂ ਲਈ ਕੀ ਖਾਸ ਕੀਤਾ ਗਿਆ?
ਡਾਕਟਰ ਅੰਬੇਡਕਰ ਨੇ ਸੰਵਿਧਾਨ ਨੂੰ ਸਿਰਫ ਕਾਨੂੰਨ ਦੀ ਕਿਤਾਬ ਨਹੀਂ ਬਣਾਇਆ, ਉਹਨਾਂ ਨੇ ਇਸ ਨੂੰ ਸਮਾਜ ਬਦਲਣ ਦਾ ਇੱਕ ਹਥਿਆਰ ਬਣਾਇਆ। ਜਿਹੜੇ ਉਹਨਾਂ ਦੇ ਆਦਰਸ਼ ਸੀ ਨਾ, ਆਜ਼ਾਦੀ, ਬਰਾਬਰੀ, ਭਾਈਚਾਰਾ, ਨਿਆਂ, ਉਹ ਸਭ ਸੰਵਿਧਾਨ 'ਚ ਪਾ ਦਿੱਤੇ।
ਤੇ ਔਰਤਾਂ ਲਈ ਖਾਸ ਤੌਰ ਤੇ?
ਔਰਤਾਂ ਲਈ ਤਾਂ ਸੰਵਿਧਾਨ ਇੱਕ ਵਰਦਾਨ ਸਾਬਿਤ ਹੋਇਆ। ਇਸ ਦੀ ਪ੍ਰਸਤਾਵਨਾ, ਮੌਲਿਕ ਅਧਿਕਾਰ, ਨੀਤੀ ਨਿਰਦੇਸ਼ਕ ਸਿਧਾਂਤ, ਸਭ ਵਿੱਚ ਔਰਤਾਂ ਦੀ ਬਰਾਬਰੀ ਦੀ ਗੱਲ ਹੈ। ਆਰਟੀਕਲ ਚੌਦਾਂ ਕਹਿੰਦਾ ਹੈ ਕਾਨੂੰਨ ਸਾਹਮਣੇ ਸਭ ਬਰਾਬਰ। ਆਰਟੀਕਲ ਪੰਦਰਾਂ ਕਹਿੰਦਾ ਹੈ ਕਿ ਲਿੰਗ ਦੇ ਆਧਾਰ ਤੇ ਕੋਈ ਵਿਤਕਰਾ ਨਹੀਂ ਹੋਵੇਗਾ। ਆਰਟੀਕਲ ਸੋਲਾਂ ਨੌਕਰੀਆਂ 'ਚ ਬਰਾਬਰ ਮੌਕੇ ਦਿੰਦਾ ਹੈ। ਸਗੋਂ ਆਰਟੀਕਲ ਪੰਦਰਾਂ ਤਿੰਨ ਤਾਂ ਸਰਕਾਰ ਨੂੰ ਹੱਕ ਦਿੰਦਾ ਹੈ ਕਿ ਉਹ ਔਰਤਾਂ ਲਈ ਖਾਸ ਕਾਨੂੰਨ ਬਣਾ ਸਕਦੀ ਹੈ।
ਅੱਛਾ, ਮਤਲਬ ਪੋਜ਼ਿਟਿਵ ਡਿਸਕ੍ਰਿਮੀਨੇਸ਼ਨ।
ਹਾਂਜੀ, ਕਹਿ ਸਕਦੇ ਹਾਂ, ਤਾਂ ਕਿ ਉਹਨਾਂ ਨੂੰ ਬਰਾਬਰੀ ਤੇ ਲਿਆਂਦਾ ਜਾ ਸਕੇ। ਫਿਰ ਆਰਟੀਕਲ ਤੇਈ ਹੈ ਜਿਹੜਾ ਇਨਸਾਨਾਂ ਦੀ ਖਰੀਦੋ ਫਰੋਖਤ ਤੇ ਜਬਰੀ ਮਜ਼ਦੂਰੀ ਨੂੰ ਰੋਕਦਾ ਹੈ। ਇਸ ਦਾ ਵੀ ਫਾਇਦਾ ਔਰਤਾਂ ਨੂੰ ਬਹੁਤ ਹੋਇਆ ਹੈ।
ਤੇ ਕੰਮਕਾਜੀ ਔਰਤਾਂ ਲਈ ਜਾਂ ਰਾਜਨੀਤੀ 'ਚ ਹਿੱਸੇਦਾਰੀ ਲਈ?
ਹਾਂ, ਨੀਤੀ ਨਿਰਦੇਸ਼ਕ ਸਿਧਾਂਤਾਂ 'ਚ ਆਰਟੀਕਲ ਉਨਤਾਲੀ ਹੈ ਜਿਹੜਾ ਕਹਿੰਦਾ ਹੈ ਕਿ ਮਰਦ ਤੇ ਔਰਤ ਦੋਵਾਂ ਨੂੰ ਬਰਾਬਰ ਕੰਮ ਲਈ ਬਰਾਬਰ ਤਨਖਾਹ ਮਿਲੇ। ਆਰਟੀਕਲ ਬਿਆਲੀ ਕਹਿੰਦਾ ਹੈ ਕਿ ਕੰਮ ਦੇ ਹਾਲਾਤ ਚੰਗੇ ਹੋਣ ਤੇ ਜਣੇਪਾ ਛੁੱਟੀ ਦਾ ਪ੍ਰਬੰਧ ਹੋਵੇ। ਤੇ ਫਿਰ ਤਿਹੱਤਰਵੀਂ ਤੇ ਚੁਹੱਤਰਵੀਂ ਸੋਧ ਨੇ ਪੰਚਾਇਤਾਂ ਤੇ ਨਗਰ ਪਾਲਿਕਾਵਾਂ 'ਚ ਔਰਤਾਂ ਲਈ ਇੱਕ ਤਿਹਾਈ ਸੀਟਾਂ ਰਾਖਵੀਆਂ ਕਰ ਦਿੱਤੀਆਂ। ਇਹ ਬਹੁਤ ਵੱਡਾ ਕਦਮ ਸੀ।
ਹਾਂ, ਇਸ ਨਾਲ ਜ਼ਮੀਨੀ ਪੱਧਰ ਤੇ ਫਰਕ ਪਿਆ ਹੈ।
ਬਿਲਕੁਲ। ਤੇ ਇੱਕ ਹੋਰ ਗੱਲ, ਸਾਡੇ ਮੌਲਿਕ ਕਰਤੱਵਾਂ 'ਚ ਵੀ ਲਿਖਿਆ ਹੈ, ਆਰਟੀਕਲ ਇਕਵੰਜਾ ਏ ਈ ਕਿ ਹਰ ਨਾਗਰਿਕ ਦਾ ਫਰਜ਼ ਹੈ ਕਿ ਉਹ ਅਜਿਹੀਆਂ ਰਸਮਾਂ ਛੱਡੇ ਜਿਹੜੀਆਂ ਔਰਤਾਂ ਦੇ ਸਨਮਾਨ ਨੂੰ ਠੇਸ ਪਹੁੰਚਾਉਂਦੀਆਂ ਹੋਣ।
ਵਾਹ, ਸੰਵਿਧਾਨ ਤਾਂ ਬਹੁਤ ਮਜ਼ਬੂਤ ਬਣਾਇਆ ਗਿਆ ਇਸ ਪੱਖੋਂ। ਪਰ ਸੰਵਿਧਾਨ ਤੋਂ ਇਲਾਵਾ ਡਾਕਟਰ ਅੰਬੇਡਕਰ ਨੇ ਇੱਕ ਹੋਰ ਬਹੁਤ ਵੱਡਾ ਕੰਮ ਹੱਥ ਚ ਲਿਆ ਸੀ, ਜਿਸ ਨੇ ਸਿੱਧਾ ਪਰਿਵਾਰਕ ਕਾਨੂੰਨਾਂ ਨੂੰ ਹਿਲਾ ਕੇ ਰੱਖ ਦਿੱਤਾ। ਉਹ ਸੀ ਹਿੰਦੂ ਕੋਡ ਬਿੱਲ। ਉਹ ਕੀ ਸੀ?
ਹਾਂ, ਹਿੰਦੂ ਕੋਡ ਬਿੱਲ। ਇਹ ਡਾਕਟਰ ਅੰਬੇਡਕਰ ਦਾ ਇੱਕ ਬਹੁਤ ਵੱਡਾ ਸੁਪਨਾ ਸੀ। ਦੇਸ਼ ਦੇ ਪਹਿਲੇ ਕਾਨੂੰਨ ਮੰਤਰੀ ਵਜੋਂ ਉਹਨਾਂ ਨੇ ਇਸ ਨੂੰ ਸੰਸਦ 'ਚ ਪੇਸ਼ ਕੀਤਾ। ਇਹ ਅਸਲ 'ਚ ਸਦੀਆਂ ਤੋਂ ਚੱਲੇ ਆ ਰਹੇ ਔਰਤਾਂ ਨਾਲ ਵਿਤਕਰਾ ਕਰਨ ਵਾਲੇ ਹਿੰਦੂ ਪਰਸਨਲ ਲਾਅ ਨੂੰ ਬਦਲਣ ਦੀ ਕੋਸ਼ਿਸ਼ ਸੀ।
ਕਿਉਂ ਜ਼ਰੂਰੀ ਸਮਝਦੇ ਸੀ ਉਹ ਇਸ ਨੂੰ?
ਉਹ ਮੰਨਦੇ ਸੀ ਕਿ ਜਦੋਂ ਤੱਕ ਸਮਾਜ ਨਹੀਂ ਬਦਲਦਾ, ਉਦੋਂ ਤੱਕ ਆਰਥਿਕ ਜਾਂ ਰਾਜਨੀਤਿਕ ਬਦਲਾਅ ਦਾ ਕੋਈ ਫਾਇਦਾ ਨਹੀਂ। ਉਹਨਾਂ ਨੇ ਕਿਹਾ ਵੀ ਸੀ ਕਿ ਜੇ ਅਸੀਂ ਹਿੰਦੂ ਸਮਾਜ 'ਚ ਔਰਤਾਂ ਨਾਲ ਹੁੰਦੀ ਬੇਇਨਸਾਫੀ ਨੂੰ ਹੱਥ ਨਹੀਂ ਪਾਉਂਦੇ ਤੇ ਸਿਰਫ ਉੱਪਰੋਂ ਉੱਪਰੋਂ ਕਾਨੂੰਨ ਬਣਾਈ ਜਾਂਦੇ ਆ, ਤਾਂ ਇਹ ਇੰਜ ਹੈ ਜਿਵੇਂ ਗੋਹੇ ਦੇ ਢੇਰ ਤੇ ਮਹਿਲ ਖੜਾ ਕਰਨਾ।
ਹੂੰ, ਸਹੀ ਗੱਲ। ਤਾਂ ਕੀ ਸੀ ਇਸ ਬਿੱਲ 'ਚ ਖਾਸ ਔਰਤਾਂ ਲਈ?
ਇਸ 'ਚ ਬਹੁਤ ਕੁਝ ਸੀ ਜੋ ਪਹਿਲੀ ਵਾਰ ਹੋ ਰਿਹਾ ਸੀ। ਇਸ ਨੇ ਹਿੰਦੂ ਕਾਨੂੰਨ ਦੇ ਜਿਹੜੇ ਵੱਖ-ਵੱਖ ਸਿਸਟਮ ਸੀ, ਉਹਨਾਂ ਨੂੰ ਖਤਮ ਕਰਕੇ ਇੱਕ ਸਾਂਝਾ ਕਾਨੂੰਨ ਬਣਾਉਣ ਦੀ ਕੋਸ਼ਿਸ਼ ਕੀਤੀ। ਸਭ ਤੋਂ ਵੱਡੀ ਗੱਲ, ਧੀਆਂ ਨੂੰ ਪੁੱਤਰਾਂ ਦੇ ਬਰਾਬਰ ਪਿਓ ਦੀ ਜਾਇਦਾਦ 'ਚ ਹਿੱਸਾ ਦੇਣ ਦਾ ਹੱਕ ਦਿੱਤਾ।
ਅੱਛਾ।
ਹਾਂਜੀ, ਤੇ ਔਰਤਾਂ ਨੂੰ ਜਿਹੜੀ ਜਾਇਦਾਦ ਮਿਲਦੀ ਸੀ, ਉਸ ਤੇ ਉਹਨਾਂ ਦਾ ਪੂਰਾ ਹੱਕ ਹੋਣਾ ਸੀ, ਸਿਰਫ ਜ਼ਿੰਦਗੀ ਭਰ ਵਰਤਣ ਦਾ ਨਹੀਂ। ਦਾਜ ਨੂੰ ਔਰਤ ਦੀ ਆਪਣੀ ਸੰਪਤੀ ਬਣਾਇਆ ਗਿਆ। ਵਿਆਹ ਦੇ ਮਾਮਲੇ 'ਚ ਇੱਕ ਤੋਂ ਵੱਧ ਵਿਆਹ ਕਰਨ ਤੇ ਪਾਬੰਦੀ ਲਾਈ ਗਈ ਤੇ ਔਰਤਾਂ ਨੂੰ ਵੀ ਕੁਝ ਖਾਸ ਹਾਲਾਤ 'ਚ ਤਲਾਕ ਲੈਣ ਦਾ ਹੱਕ ਦਿੱਤਾ ਗਿਆ। ਗੋਦ ਲੈਣ ਲਈ ਪਤੀ ਪਤਨੀ ਦੋਵਾਂ ਦੀ ਸਹਿਮਤੀ ਜ਼ਰੂਰੀ ਕੀਤੀ ਗਈ। ਮਤਲਬ ਹਰ ਪਾਸਿਓਂ ਔਰਤ ਨੂੰ ਬਰਾਬਰੀ ਦੇਣ ਦੀ ਕੋਸ਼ਿਸ਼ ਸੀ।
ਪਰ ਇਹ ਬਿੱਲ ਤਾਂ ਮੇਰਾ ਖਿਆਲ ਹੈ ਪਾਸ ਨਹੀਂ ਹੋ ਸਕਿਆ ਸੀ ਉਦੋਂ, ਤੇ ਡਾਕਟਰ ਅੰਬੇਡਕਰ ਨੂੰ ਅਸਤੀਫਾ ਦੇਣਾ ਪਿਆ ਸੀ।
ਹਾਂ, ਬਦਕਿਸਮਤੀ ਨਾਲ ਇਹੀ ਹੋਇਆ। ਇਹ ਭਾਰਤ ਦੇ ਇਤਿਹਾਸ ਦਾ ਇੱਕ ਦੁਖਦਾਈ ਪੰਨਾ ਹੈ। ਉਸ ਵੇਲੇ ਦੇ ਕੱਟੜਪੰਥੀ ਹਿੰਦੂ ਨੇਤਾਵਾਂ ਨੇ ਸੰਸਦ ਦੇ ਅੰਦਰ ਵੀ ਤੇ ਬਾਹਰ ਵੀ ਇਸ ਬਿੱਲ ਦਾ ਬਹੁਤ ਜ਼ਿਆਦਾ ਵਿਰੋਧ ਕੀਤਾ। ਉਹਨਾਂ ਨੇ ਕਿਹਾ, ਇਹ ਸਾਡੇ ਧਰਮ ਤੇ ਸਾਡੀਆਂ ਪਰੰਪਰਾਵਾਂ ਤੇ ਹਮਲਾ ਹੈ।
ਤੇ ਸਰਕਾਰ, ਨਹਿਰੂ ਜੀ?
ਪ੍ਰਧਾਨ ਮੰਤਰੀ ਨਹਿਰੂ ਚਾਹੁੰਦੇ ਤਾਂ ਸੀ ਕਿ ਬਿੱਲ ਪਾਸ ਹੋਵੇ, ਪਰ ਜਦੋਂ ਵਿਰੋਧ ਬਹੁਤ ਵੱਧ ਗਿਆ ਤਾਂ ਉਹ ਥੋੜਾ ਪਿੱਛੇ ਹਟ ਗਏ। ਉਹ ਇਸ ਨੂੰ ਪੂਰਾ ਜ਼ੋਰ ਲਾ ਕੇ ਪਾਸ ਨਹੀਂ ਕਰਵਾ ਸਕੇ। ਇਸ ਗੱਲ ਤੋਂ ਡਾਕਟਰ ਅੰਬੇਡਕਰ ਬਹੁਤ ਨਿਰਾਸ਼ ਹੋਏ। ਉਹਨਾਂ ਨੂੰ ਲੱਗਿਆ ਕਿ ਜੇ ਉਹ ਆਪਣੀ ਹੀ ਸਰਕਾਰ 'ਚ ਔਰਤਾਂ ਨੂੰ ਬਰਾਬਰੀ ਨਹੀਂ ਦਿਵਾ ਸਕਦੇ, ਤਾਂ ਮੰਤਰੀ ਰਹਿਣ ਦਾ ਕੀ ਫਾਇਦਾ? ਤੇ ਸਤੰਬਰ ਉੱਨੀ ਸੌ ਇਕਵੰਜਾ 'ਚ ਉਹਨਾਂ ਨੇ ਅਸਤੀਫਾ ਦੇ ਦਿੱਤਾ।
ਅੱਛਾ।
ਹਾਲਾਂਕਿ ਬਾਅਦ 'ਚ ਨਹਿਰੂ ਸਰਕਾਰ ਨੇ ਇਸੇ ਬਿੱਲ ਦੇ ਟੁਕੜੇ ਕਰਕੇ ਚਾਰ ਵੱਖਰੇ-ਵੱਖਰੇ ਕਾਨੂੰਨਾਂ ਵਜੋਂ ਪਾਸ ਕਰਵਾ ਦਿੱਤਾ, ਜਿਵੇਂ Hindu Marriage Act, Hindu Succession Act ਵਗੈਰਾ। ਪਰ ਇਸ ਦਾ ਸਿਹਰਾ ਕਦੇ ਵੀ ਡਾਕਟਰ ਅੰਬੇਡਕਰ ਨੂੰ ਉਸ ਤਰ੍ਹਾਂ ਨਹੀਂ ਮਿਲਿਆ ਜਿਸ ਦੇ ਉਹ ਅਸਲ ਹੱਕਦਾਰ ਸੀ।
ਹੂੰ ਇਹ ਸਾਰਾ ਕੁਝ ਸੁਣ ਕੇ ਲੱਗਦਾ ਹੈ ਕਿ ਡਾਕਟਰ ਅੰਬੇਡਕਰ ਨੇ ਤਾਂ ਕਾਨੂੰਨੀ ਤੌਰ ਤੇ, ਸੰਵਿਧਾਨਿਕ ਤੌਰ ਤੇ ਔਰਤਾਂ ਲਈ ਬਹੁਤ ਕੁਝ ਕੀਤਾ। ਪਰ ਜਿਵੇਂ ਸਰੋਤ ਕਹਿੰਦੇ ਨੇ, ਜ਼ਮੀਨ ਤੇ ਹਾਲਤ ਅੱਜ ਵੀ ਬਹੁਤੀ ਚੰਗੀ ਨਹੀਂ ਹੈ।
ਇੰਨੇ ਸਾਲਾਂ ਬਾਅਦ ਵੀ ਔਰਤਾਂ ਦੀ ਹਾਲਤ ਮਾੜੀ ਕਿਉਂ ਹੈ?
ਹਾਂ, ਇਹੀ ਤਾਂ ਦੁਖਾਂਤ ਹੈ। ਕਾਨੂੰਨ ਤਾਂ ਬਣ ਗਏ, ਪਰ ਜਿਹੜੀ ਸਮਾਜ ਦੀ ਸੋਚ ਹੈ, ਉਹ ਬਹੁਤ ਹੌਲੀ ਬਦਲ ਰਹੀ ਹੈ। ਅੱਜ ਵੀ ਅਸੀਂ ਰੋਜ਼ ਸੁਣਦੇ ਹਾਂ, ਦਾਜ ਲਈ ਕੁੜੀਆਂ ਨੂੰ ਮਾਰ ਦਿੱਤਾ, ਕੁੱਖ 'ਚ ਹੀ ਕੁੜੀਆਂ ਨੂੰ ਮਾਰ ਦਿੱਤਾ, ਛੇੜਛਾੜ, ਬਲਾਤਕਾਰ, ਘਰਾਂ 'ਚ ਕੁੱਟਮਾਰ।
ਹਾਂ, ਖਬਰਾਂ ਭਰੀਆਂ ਰਹਿੰਦੀਆਂ ਨੇ।
ਐਨ ਸੀ ਆਰ ਬੀ ਦੇ ਅੰਕੜੇ ਦੱਸਦੇ ਹਾਂ ਕਿ ਦੋ ਹਜ਼ਾਰ ਬਾਈ 'ਚ ਛੇ ਹਜ਼ਾਰ ਪੰਜ ਸੌ ਤੋਂ ਵੱਧ ਔਰਤਾਂ ਦਾਜ ਕਰਕੇ ਮਾਰੀਆਂ ਗਈਆਂ। ਇਹ ਸਿਰਫ ਉਹ ਕੇਸ ਨੇ ਜਿਹੜੇ ਰਿਪੋਰਟ ਹੋਏ।
ਤੇ ਪਿੰਡਾਂ 'ਚ? ਉੱਥੇ ਤਾਂ ਸ਼ਾਇਦ ਹਾਲਤ ਹੋਰ ਵੀ ਮਾੜੀ ਹੋਵੇਗੀ।
ਹਾਂ, ਪਿੰਡਾਂ 'ਚ, ਖਾਸ ਕਰਕੇ ਖੇਤੀਬਾੜੀ 'ਚ, ਔਰਤਾਂ ਮਰਦਾਂ ਤੋਂ ਕਿਤੇ ਵੱਧ ਕੰਮ ਕਰਦੀਆਂ ਨੇ। ਇੱਕ ਸਟੱਡੀ ਕਹਿੰਦੀ ਹੈ ਕਿ ਤਿੰਨ ਗੁਣਾ ਵੱਧ ਘੰਟੇ, ਪਰ ਉਹਨਾਂ ਦੇ ਕੰਮ ਨੂੰ ਕੰਮ ਸਮਝਿਆ ਹੀ ਨਹੀਂ ਜਾਂਦਾ।
ਹੂੰ
ਸਮਾਜ 'ਚ ਅਜੇ ਵੀ ਕੁੜੀ ਨੂੰ ਬੋਝ, ਪਰਾਇਆ ਧਨ ਸਮਝਿਆ ਜਾਂਦਾ ਹੈ। ਪੜ੍ਹਾਈ ਤੋਂ ਹਟਾ ਕੇ ਘਰ ਦੇ ਕੰਮਾਂ 'ਚ ਲਾ ਦਿੱਤਾ ਜਾਂਦਾ ਹੈ। ਖਾਣ ਪੀਣ 'ਚ, ਸਿਹਤ 'ਚ ਵਿਤਕਰਾ ਹੁੰਦਾ ਹੈ। ਘਰ 'ਚ ਵੀ, ਬਾਹਰ ਵੀ ਕਿੰਨਾ ਅਪਮਾਨ ਸਹਿਣਾ ਪੈਂਦਾ ਹੈ। ਬਰਾਬਰੀ ਤਾਂ ਅਜੇ ਵੀ ਬਹੁਤ ਦੂਰ ਦੀ ਗੱਲ ਲੱਗਦੀ ਹੈ ਕਈ ਥਾਵਾਂ ਤੇ।
ਤਾਂ ਫਿਰ ਹੱਲ ਕੀ ਹੈ? ਜੇ ਕਾਨੂੰਨ ਬਣਾਉਣ ਨਾਲ ਗੱਲ ਨਹੀਂ ਬਣੀ ਤਾਂ ਡਾਕਟਰ ਅੰਬੇਡਕਰ ਨੇ ਕੀ ਸੁਝਾਅ ਦਿੱਤਾ ਸੀ? ਅੱਗੇ ਦਾ ਰਾਹ ਕੀ ਹੈ?
ਡਾਕਟਰ ਅੰਬੇਡਕਰ ਦੀ ਸਮਝ ਬਹੁਤ ਡੂੰਘੀ ਸੀ। ਉਹਨਾਂ ਦਾ ਮੰਨਣਾ ਸੀ ਕਿ ਅਸਲੀ ਜੜ ਹੈ ਸਾਡੀ ਮਾਨਸਿਕਤਾ, ਜਿਸ ਨੂੰ ਸਦੀਆਂ ਤੋਂ ਧਾਰਮਿਕ ਗ੍ਰੰਥਾਂ ਯਾਨੀ ਸ਼ਾਸਤਰਾਂ ਨੇ ਪੱਕਾ ਕੀਤਾ ਹੈ। ਉਹ ਕਹਿੰਦੇ ਸੀ ਕਿ ਲੋਕ ਮਾੜੇ ਨਹੀਂ ਹੈ, ਉਹ ਤਾਂ ਵਿਚਾਰੇ ਉਹੀ ਕਰ ਰਹੇ ਹਨ ਜਿਸ ਨੂੰ ਉਹ ਆਪਣਾ ਧਰਮ ਸਮਝਦੇ ਹੈ, ਕਿਉਂਕਿ ਸ਼ਾਸਤਰਾਂ ਨੇ ਇਹੀ ਸਿਖਾਇਆ ਹੈ।
ਅੱਛਾ।
ਹਾਂ, ਇਸ ਲਈ ਜੇ ਸੱਚੀ ਤਬਦੀਲੀ ਲਿਆਉਣੀ ਹੈ ਤਾਂ ਸਾਨੂੰ ਉਹਨਾਂ ਸ਼ਾਸਤਰਾਂ ਦੇ ਅਧਿਕਾਰ ਨੂੰ ਹੀ ਚੁਣੌਤੀ ਦੇਣੀ ਪਵੇਗੀ ਜਿਹੜੇ ਬਰਾਬਰੀ ਦੇ ਖਿਲਾਫ ਹਨ, ਜਿਹੜੇ ਤਰਕ ਦੀ ਗੱਲ ਨਹੀਂ ਕਰਦੇ। ਉਹਨਾਂ ਨੇ ਤਾਂ ਇੱਕ ਵਾਰ ਕਿਹਾ ਸੀ ਕਿ ਇਹਨਾਂ ਵੇਦਾਂ ਤੇ ਸ਼ਾਸਤਰਾਂ ਤੇ ਡਾਇਨਾਮਾਈਟ ਲਾਉਣ ਦੀ ਲੋੜ ਹੈ।
ਡਾਇਨਾਮਾਈਟ? ਇਹ ਤਾਂ ਬਹੁਤ ਮਤਲਬ ਕਰੜੀ ਗੱਲ ਹੋ ਗਈ।
ਹਾਂ, ਉਹਨਾਂ ਦਾ ਮਤਲਬ ਸੀ ਕਿ ਇਹਨਾਂ ਦੀ ਜਿਹੜੀ ਅੰਨ੍ਹੀ ਸ਼ਰਧਾ ਹੈ, ਜਿਸ ਕਰਕੇ ਲੋਕ ਗਲਤ ਗੱਲਾਂ ਨੂੰ ਵੀ ਮੰਨੀ ਜਾਂਦੇ ਹੈ, ਉਸ ਨੂੰ ਖਤਮ ਕਰਨਾ ਪਵੇਗਾ। ਉਹਨਾਂ ਨੇ ਭਗਵਾਨ ਬੁੱਧ ਤੇ ਗੁਰੂ ਨਾਨਕ ਦੇਵ ਜੀ ਦੀ ਉਦਾਹਰਣ ਦਿੱਤੀ। ਇਹਨਾਂ ਦੋਵਾਂ ਨੇ ਆਪਣੇ ਸਮੇਂ ਦੇ ਧਾਰਮਿਕ ਪਖੰਡਾਂ ਤੇ ਗੈਰ ਬਰਾਬਰੀ ਵਾਲੀਆਂ ਰਸਮਾਂ ਨੂੰ ਚੁਣੌਤੀ ਦਿੱਤੀ ਸੀ।
ਹਾਂ, ਜਿਵੇਂ ਗੁਰੂ ਨਾਨਕ ਦੇਵ ਜੀ ਨੇ ਕਿਹਾ ਸੀ, ਸੋ ਕਿਉ ਮੰਦਾ ਆਖੀਏ ਜਿਤ ਜੰਮੈ ਰਾਜਾਨ। ਉਸ ਔਰਤ ਨੂੰ ਮਾੜਾ ਕਿਵੇਂ ਕਹਿ ਸਕਦੇ ਹੋ ਜਿਸ ਤੋਂ ਰਾਜੇ ਮਹਾਰਾਜੇ ਪੈਦਾ ਹੁੰਦੇ ਨੇ?
ਬਿਲਕੁਲ। ਇਸੇ ਸੋਚ ਦੇ ਤਹਿਤ ਡਾਕਟਰ ਅੰਬੇਡਕਰ ਨੇ ਪੱਚੀ ਦਸੰਬਰ ਉੱਨੀ ਸੌ ਸਤਾਈ ਨੂੰ ਸਾਰਿਆਂ ਦੇ ਸਾਹਮਣੇ ਮਨੁਸਮ੍ਰਿਤੀ ਨੂੰ ਸਾੜ ਦਿੱਤਾ ਸੀ।
ਅੱਛਾ, ਸਾੜ ਦਿੱਤਾ ਸੀ?
ਹਾਂਜੀ, ਇਹ ਇੱਕ ਤਰ੍ਹਾਂ ਦਾ ਐਲਾਨ ਸੀ ਕਿ ਅਸੀਂ ਮਨੂ ਦੇ ਉਹਨਾਂ ਕਾਨੂੰਨਾਂ ਨੂੰ ਨਹੀਂ ਮੰਨਦੇ ਜਿਹੜੇ ਇਨਸਾਨੀਅਤ ਦੇ ਖਿਲਾਫ ਹਨ, ਜਿਹੜੇ ਸਮਾਜ ਨੂੰ ਵੰਡਦੇ ਹਨ। ਉਹਨਾਂ ਦਾ ਕਹਿਣਾ ਸੀ ਕਿ ਧਰਮ ਦੀ ਨੀਂਹ ਤਰਕ ਤੇ, ਨੈਤਿਕਤਾ ਤੇ ਤੇ ਆਜ਼ਾਦੀ, ਬਰਾਬਰੀ, ਭਾਈਚਾਰੇ ਦੇ ਅਸੂਲਾਂ ਤੇ ਹੋਣੀ ਚਾਹੀਦੀ ਹੈ। ਇਸ ਲਈ ਪੁਰਾਣੀਆਂ ਗਲਤ ਗੱਲਾਂ ਨੂੰ ਛੱਡਣਾ ਪਵੇਗਾ, ਤਾਂ ਹੀ ਨਵਾਂ ਸਮਾਜ ਬਣੇਗਾ।
ਸਹੀ ਹੈ।
ਤਾਂ ਜੇ ਆਪਾਂ ਸਾਰੀ ਗੱਲ ਨੂੰ ਸਮੇਟੀਏ, ਡਾਕਟਰ ਅੰਬੇਡਕਰ ਦਾ ਔਰਤਾਂ ਦੀ ਮੁਕਤੀ ਲਈ ਸੰਘਰਸ਼ ਬਹੁਤ ਪੱਖੀ ਸੀ। ਸਿਧਾਂਤਕ ਵੀ, ਸਮਾਜਿਕ ਵੀ, ਕਾਨੂੰਨੀ, ਸੰਵਿਧਾਨਕ ਤੇ ਇੱਥੋਂ ਤੱਕ ਕਿ ਧਰਮ ਦੇ ਪੱਧਰ ਤੇ ਵੀ ਉਹਨਾਂ ਨੇ ਚੁਣੌਤੀ ਦਿੱਤੀ। ਸਾਰੀ ਜ਼ਿੰਦਗੀ ਲਾ ਦਿੱਤੀ ਔਰਤਾਂ ਨੂੰ ਬਰਾਬਰੀ ਦਿਵਾਉਣ ਲਈ।
ਬਿਨਾਂ ਸ਼ੱਕ, ਉਹਨਾਂ ਨੇ ਤਾਂ ਇੱਕ ਨਵੇਂ ਭਾਰਤ ਦਾ ਨਕਸ਼ਾ ਬਣਾਇਆ ਜਿਸ ਵਿੱਚ ਔਰਤਾਂ ਦੀ ਬਰਾਬਰੀ ਇੱਕ ਮਜ਼ਬੂਤ ਨੀਂਹ ਸੀ। ਜਿਵੇਂ ਸਰੋਤ ਦੇ ਅਖੀਰ 'ਚ ਕਿਹਾ ਗਿਆ ਹੈ, ਡਾਕਟਰ ਅੰਬੇਡਕਰ ਤਾਂ ਆਪਣਾ ਕੰਮ ਕਰ ਗਏ, ਹੁਣ ਜ਼ਿੰਮੇਵਾਰੀ ਸਾਡੇ ਤੇ ਹੈ, ਅੱਜ ਦੀ ਪੀੜ੍ਹੀ ਤੇ, ਆਉਣ ਵਾਲੀਆਂ ਪੀੜ੍ਹੀਆਂ ਤੇ, ਕਿ ਅਸੀਂ ਉਹਨਾਂ ਦੇ ਇਸ ਮਿਸ਼ਨ ਨੂੰ ਪੂਰਾ ਕਰੀਏ ਤਾਂ ਕਿ ਭਾਰਤ ਸੱਚਮੁੱਚ ਇੱਕ ਰਾਸ਼ਟਰ, ਇੱਕ ਲੋਕ ਬਣ ਸਕੇ, ਜਿੱਥੇ ਮਰਦ ਤੇ ਔਰਤ 'ਚ ਕੋਈ ਫਰਕ ਨਾ ਹੋਵੇ।
ਬਿਲਕੁਲ। ਤੇ ਜਾਂਦੇ ਜਾਂਦੇ ਸਰੋਤਾਂ ਦੇ ਆਧਾਰ ਤੇ ਇੱਕ ਸਵਾਲ ਸਾਰਿਆਂ ਦੇ ਸੋਚਣ ਲਈ ਛੱਡ ਜਾਂਦੇ ਹਾਂ। ਅੱਜ ਦੇ ਸਮਾਜ 'ਚ ਕੀ ਸੱਚੀ ਬਰਾਬਰੀ ਲਿਆਉਣ ਲਈ ਸਾਨੂੰ ਉਹਨਾਂ ਪੁਰਾਣੀਆਂ ਪਰੰਪਰਾਵਾਂ ਜਾਂ ਧਾਰਮਿਕ ਵਿਚਾਰਾਂ ਤੇ ਸਵਾਲ ਚੁੱਕਣ ਦੀ, ਉਹਨਾਂ ਨੂੰ ਚੁਣੌਤੀ ਦੇਣ ਦੀ ਉਨੀ ਹੀ ਲੋੜ ਹੈ ਜਿੰਨੀ ਡਾਕਟਰ ਅੰਬੇਡਕਰ ਦੇ ਸਮੇਂ 'ਚ ਸੀ, ਖਾਸ ਕਰਕੇ ਜਦੋਂ ਸਾਨੂੰ ਲੱਗੇ ਕਿ ਉਹ ਵਿਚਾਰ ਸਾਡੇ ਸੰਵਿਧਾਨ ਦੇ ਬਰਾਬਰੀ ਵਾਲੇ ਆਦਰਸ਼ਾਂ ਦੇ ਉਲਟ ਜਾ ਰਹੇ ਹਨ?
ਧੰਨਵਾਦ ਸਾਥੀਓ। ਤੁਸੀਂ EQUALITY AND JUSTICE Patiala YouTube ਰਾਹੀਂ ਵਿਸ਼ੇਸ਼ ਜਾਣਕਾਰੀ ਜਾਣਨ ਲਈ ਜੁੜੇ ਰਹੇ। ਤੁਸੀਂ ਦੇਖਦੇ ਰਹੋ ਅਤੇ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰਦੇ ਰਹੋ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ।